ਨਾਲ ਹੋ ਜਾਓ, ਨਾਲ ਹੋ ਜਾਓ, ਨਾਲ ਹੋ ਜਾਓ।
ਦੁੱਖ ਲੱਗੈ ਨਾ ਭਾਈ, ਤਾਤੀ
ਕੰਪਨੀ ਬਾਗ ਸੈਰ ਕਰਦੇ ਆ। ਮੈਂ ਵੇਖਿਆ ਤੁਹਾਨੂੰ, ਮੈਂ ਕਿਹਾ ਭਾਈ ਸੈਰ ਕਰਦੇ, ਮੈਨੂੰ ਭੁਲੇਖਾ ਪੈ ਗਿਆ।
ਸਤਿਗੁਰ ਪੂਰਾ ਭੇਟਿਆ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ
ਓਏ ਨਾਲ ਹੋਇਓ।
ਸਾਡੇ ਸੀਨੀਅਰ, ਸਾਡੇ ਆਈਡਲ, ਸਾਡੇ ਵਿੱਚ welcome ਹੈ, ਸ਼ੁਕਰੀਆ ਹੈ ਕਿ ਤੁਸੀਂ ਸਾਡੇ ਵਿੱਚ ਆਏ, ਸਾਡੇ ਲੋਕਾਂ ਦੇ ਰੂਬਰੂ ਹੋਏ। ਸਾਡੀ ਸਾਰੀ ਟੀਮ ਵੱਲੋਂ, ਅਕਸ਼ੇ ਭਾਜੀ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਉਹਨਾਂ ਦੀ ਅਗਵਾਈ ਹੇਠ ਜਿਹੜਾ ਇਹ ਸਮਾਗਮ ਲਿਖਿਆ ਗਿਆ। ਸੋ ਤਰਨਜੀਤ ਸਿੰਘ ਸੰਧੂ ਜਿਹੜੇ ਕਿ
ਮੈਂ ਮੰਡਲ ਪ੍ਰਧਾਨ ਅਰਵਿੰਦਰ ਵੜੈਚ ਜੀ, ਜ਼ਿਲ੍ਹਾ ਪ੍ਰਧਾਨ ਅਨੁਜ ਜੀ, ਆਸ਼ੀਸ਼ ਮਹਾਜਨ ਜੀ ਔਰ ਕੋਕੀ ਮਹਾਜਨ ਜੀ, ਤੁਹਾਡੇ ਸਾਰਿਆਂ ਦਾ ਸਾਡੀ ਟੀਮ ਵੱਲੋਂ ਬਹੁਤ ਨਿੱਘਾ ਸਵਾਗਤ ਹੈ।
ਔਰ ਬਹੁਤ ਹੀ ਨਿੱਘਾ ਸਵਾਗਤ ਹੈ।
ਇਲਾਕੇ ਦੇ ਬਹੁਤ ਹੀ ਸੀਨੀਅਰ ਸਿਟੀਜ਼ਨ ਤੋਂ ਲੈ ਕੇ ਹਰ ਤਰੀਕੇ ਦਾ ਹਰ ਵਰਗ, ਮੇਰੀ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਛੋਟੇ ਤੇ ਮੇਰੇ ਵੱਡੇ ਭੈਣ ਭਰਾ ਸਭ ਇੱਥੇ ਪਹੁੰਚੇ ਨੇ। ਸਾਰਿਆਂ ਦਾ ਮੈਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਤੇ ਸਿਰਫ ਜੋ ਏਜੰਡਾ ਹੈ ਸਾਡੀ ਪਾਰਟੀ ਦਾ, ਭਾਵੇਂ ਉਹ ਵਿਕਸਿਤ ਭਾਰਤ ਨੂੰ ਲੈ ਕੇ ਹੈ, ਅੱਜ ਜੋ ਵੋਟਾਂ ਦਾ ਰਿਜ਼ਲਟ ਆਇਆ ਬਿਹਾਰ ਦੇ ਵਿੱਚ, ਉਹ ਤੁਹਾਡੇ ਸਾਹਮਣੇ ਹੈ, ਉਹ ਵਿਕਸਿਤ ਬਿਹਾਰ ਨੂੰ ਲੈ ਕੇ ਆਇਆ ਹੈ। ਉਸੇ ਸੋਚ ਦੇ ਨਾਲ ਸਾਡੇ ਤਰਨਜੀਤ ਸੰਧੂ ਸਾਹਿਬ ਵਿਕਸਿਤ ਅੰਮ੍ਰਿਤਸਰ ਦੀ ਗੱਲ ਹਮੇਸ਼ਾ ਕਰਦੇ ਆਏ ਨੇ ਤੁਹਾਡੇ ਨਾਲ। ਇਹਨਾਂ ਦੀ ਸੋਚ ਨੂੰ ਦੇਖ ਕੇ, ਇਹਨਾਂ ਦੇ ਕੰਮ ਦੇ ਲੈ ਕੇ, ਤਜਰਬੇ ਨੂੰ ਦੇਖ ਕੇ ਤੁਹਾਡੇ ਵਿੱਚ ਅੱਜ ਲੈ ਕੇ ਆਏ ਹਾਂ। ਭਾਵੇਂ ਆਪਾਂ ਜਿੱਥੇ ਖੜੇ ਹਾਂ, ਇਹ ਸ਼ਹਿਰ ਦਾ ਇੱਕ ਮੰਨਿਆ ਪਰਮੰਨਿਆ ਇਲਾਕਾ ਹੈ, ਪਰ ਅੱਜ ਇੱਥੇ ਲਾਅ ਐਂਡ ਆਰਡਰ ਦੇ ਕੀ ਹਾਲਾਤ ਨੇ, ਤੁਸੀਂ ਭਲੀ ਭਾਂਤੀ ਜਾਣਦੇ ਹੋ। ਸਾਡੇ ਇੱਥੇ ਨੇਬਰ ਬੈਠੇ ਨੇ, ਸਾਡੇ ਪੜੋਸੀ ਬੈਠੇ ਨੇ, ਕਿਸ ਤਰੀਕੇ ਦੇ ਨਾਲ ਗੱਲ ਕਰਦਿਆਂ ਹੋਇਆਂ ਦੇ ਵੀ ਫੋਨ ਖੋਹ ਕੇ ਲੈ ਕੇ ਜਾਣ ਤੱਕ ਦੇ ਇੱਥੇ ਜੋ ਸਮੱਸਿਆਵਾਂ ਇੱਥੇ ਤੁਹਾਡੇ ਸਾਹਮਣੇ ਨੇ। ਕੱਲਾ ਕ੍ਰਾਈਮ ਜਾਂ ਲਾਅ ਐਂਡ ਆਰਡਰ, ਨਿੱਕੀ ਜਿਹੀ ਗੱਲ, ਕੱਲਾ ਫੋਨ ਨਹੀਂ ਹੈ। ਹਾਲਾਤ ਇਹਨੂੰ ਸਟੇਟ ਨੂੰ ਚਲਾਉਣ ਵਾਲੇ ਲੋਕਾਂ ਤੇ ਹੈ, ਜਿਨ੍ਹਾਂ ਨੇ ਵੋਟਾਂ ਲਿੱਤੀਆਂ, ਵੋਟਾਂ ਲੈ ਕੇ ਵਿਧਾਨ ਸਭਾ 'ਚ ਗਏ, ਪਾਰਲੀਮੈਂਟ 'ਚ ਗਏ, ਤੁਹਾਡੀਆਂ ਵੋਟਾਂ ਦਾ ਗਲਤ ਇਸਤੇਮਾਲ ਹੋਇਆ। ਅੱਜ ਵੀ ਅੰਮ੍ਰਿਤਸਰ ਦੇ ਵਿੱਚ ਜਿੱਥੇ ਲੋਕਾਂ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਅੰਮ੍ਰਿਤਸਰ ਉਹ ਸ਼ਹਿਰ ਹੈ।
ਦੁੱਖ ਲੱਗੈ ਨਾ ਭਾਈ। ਚੌਗਿਰਦ ਹਮਾਰੇ, ਦੁੱਖ ਲੱਗੈ ਨਾ ਭਾਈ। ਤਾਤੀ
ਕੰਪਨੀ ਬਾਗ ਸੈਰ ਕਰਦੇ ਆ। ਮੈਂ ਦੋ ਤਿੰਨ ਵਾਰੀ ਵੇਖਿਆ ਤੁਹਾਨੂੰ, ਮੈਂ ਕਿਹਾ ਭਾਈ ਸੈਰ ਕਰਨ ਡਏ, ਮੈਨੂੰ ਭੁਲੇਖਾ ਪੈ ਗਿਆ।
ਤਾਤੀ ਵਾਉ ਨ
ਬਹੁਤ ਵਧੀਆ ਸਾਰਿਆਂ ਨੂੰ।
ਸਤਿਗੁਰ ਪੂਰਾ ਭੇਟਿਆ। ਸਤਿਗੁਰ ਪੂਰਾ ਭੇਟਿਆ। ਜਿਨ ਬਣਤ।
ये अच्छा किया जी।
ਜਿਨ੍ਹਾਂ ਨੇ ਸਾਡੀ ਟੀਮ ਦੇ ਨਾਲ ਖਲੋ ਕੇ ਸਾਡੀ ਟੀਮ ਦਾ ਅਤੇ ਸਾਡੇ ਇਲਾਕੇ ਦਾ
ਸਾਹਮਣੇ ਭਾਜੀ ਰੱਖੋ ਧਿਆਨ ਜੀ।
ਸਾਡੇ ਇਲਾਕੇ ਨੂੰ ਹੋਰ ਬਲ ਪ੍ਰਦਾਨ ਕੀਤਾ ਹੈ। ਸੋ ਮੈਂ ਆਏ ਹੋਏ ਸਾਰੇ ਸੀਨੀਅਰਸ ਦਾ ਬਹੁਤ ਹੀ ਸਵਾਗਤ ਕਰਦਾ ਹਾਂ ਅਤੇ ਸਾਡੀ ਨਾਰਥ ਹਲਕੇ ਦਾ
ਬੜੇ ਦਿਨਾਂ ਬਾਅਦ ਮੇਲ ਹੋਇਆ ਤੁਹਾਡੇ ਨਾਲ। ਕਰੀਏ ਬਾਈਟ ਕਰ ਲਈਏ।
ਨਾਲ ਹੋ ਜਾਓ, ਨਾਲ ਹੋ ਜਾਓ, ਨਾਲ ਹੋ ਜਾਓ।
ਹਾਂਜੀ ਸੰਧੂ ਸਾਹਿਬ।
ਤੁਸੀਂ ਦੇਖ ਹੀ ਰਹੇ ਹੋ, ਇੱਥੇ ਲੋਕਾਂ ਨੂੰ ਮਿਲਣ ਆਏ ਆ ਔਰ ਖਾਸ ਤੌਰ ਤੇ ਸਾਡੀਆਂ ਭੈਣਾਂ ਇੰਨੇ ਨੰਬਰਸ 'ਚ ਹੈਗੀਆਂ ਨੇ। ਅੰਮ੍ਰਿਤਸਰ ਦੀ ਡਿਵੈਲਪਮੈਂਟ ਦਾ ਹੀ ਮੁੱਦਾ ਹੈ, ਮੈਂ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤਾ। ਅੱਜ ਵੀ ਅੰਮ੍ਰਿਤਸਰ ਦੀ ਜਨਤਾ ਉਹੀ ਚਾਹੁੰਦੀ ਹੈ ਤੇ ਸਾਰਿਆਂ ਦੀ ਰਿਸਪੌਂਸਿਬਿਲਟੀ ਹੈ ਕਿ ਇਹ ਜਿਹੜੀ ਡਿਵੈਲਪਮੈਂਟ ਹੈ, ਜਿਹੜੇ ਇਸ਼ੂਜ਼ ਨੇ ਉਹੀ ਹਾਲੇ ਵੀ ਇਸ਼ੂਜ਼ ਨੇ, ਲੇਕਿਨ ਦੁਨੀਆ ਕਿੱਥੇ ਦੀ ਕਿੱਥੇ ਚਲੀ ਗਈ ਹੈ। ਜਦੋਂ ਮੈਂ ਤੁਹਾਡੇ ਨਾਲ ਉਦੋਂ ਗੱਲ ਕਰਦਾ ਸੀ, IT ਸਭ ਤੋਂ ਜ਼ਰੂਰੀ ਸੀ, ਅਸੀਂ ਉਹ ਵੀ ਮਿਸ ਕਰ ਗਏ ਹਾਂ। ਹੁਣ IT ਵੀ ਪਿੱਛੇ ਚਲੀ ਗਈ ਆ, ਆਰਟੀਫਿਸ਼ੀਅਲ ਇੰਟੈਲੀਜੈਂਸ ਸਭ ਤੋਂ ਅੱਗੇ ਆ। ਅਸੀਂ ਤਾਂ IT ਤੱਕ ਨਹੀਂ ਪਹੁੰਚੇ, ਆਰਟੀਫਿਸ਼ੀਅਲ ਇੰਟੈਲੀਜੈਂਸ ਤਾਂ ਬਾਅਦ ਚ ਆਣੀ ਆ। ਇਸ ਕਰਕੇ ਤੁਹਾਡੇ ਥਰੂ ਮੈਂ ਉਹੀ ਰਿਕੁਐਸਟ ਕਰਦਾ ਸਾਰੇ ਭਰਾਵਾਂ ਭੈਣਾਂ ਨੂੰ, ਮਾਪਿਆਂ ਨੂੰ ਕਿ ਐਜੂਕੇਸ਼ਨ 'ਚ ਅਸੀਂ ਫੋਕਸ ਕਰੀਏ। ਅਗਰ ਅਸੀਂ ਆਪਣੇ ਬੱਚਿਆਂ ਨੂੰ ਸਹੀ ਐਜੂਕੇਸ਼ਨ ਨਹੀਂ ਦਿੱਤੀ ਜਿਹਦੇ ਨਾਲ ਉਹਨਾਂ ਦੀ ਸਕਿੱਲ ਆਵੇ, ਹੁਨਰ ਆਵੇ, ਤੇ ਅਸੀਂ ਆਪਣੀ ਅਗਲੀ ਸਦੀਆਂ ਲਈ ਜਿਹੜੀ ਸਾਡੀ ਰਿਸਪੌਂਸਿਬਿਲਿਟੀ ਹੈ ਉਹ ਅਸੀਂ ਅਦਾ ਨਹੀਂ ਕਰਾਂਗੇ।
ਸੰਧੂ ਸਾਹਿਬ, ਅੱਜ ਬਿਹਾਰ ਦੇ ਵਿੱਚ ਵੀ ਭਾਜਪਾ ਦੀ ਜਿੱਤ ਹੋਈ ਹੈ, ਕੀ ਕਹਿਣਾ ਚਾਹੋਗੇ? ਐਨਡੀ
ਸਾਹਮਣੇ ਵਿਜ਼ੀਬਲ ਹੈ, ਉੱਥੇ ਵੀ ਡਿਵੈਲਪਮੈਂਟ ਦੀ ਜਿੱਤ ਹੈ। ਕਾਫੀ ਕਮੈਂਟਰੀ ਆਈ ਹੈ, ਉਹ ਤੋਂ ਮੈਨੂੰ ਜ਼ਿਆਦਾ ਕਹਿਣ ਦੀ ਲੋੜ ਨਹੀਂ। ਜਿਹੜੀਆਂ ਫਿਗਰਸ ਨੇ, as they say, figure speak for themselves. ਤੁਸੀਂ ਨੰਬਰਸ ਦੇਖ ਲਓ, ਅਕ੍ਰੋਸ ਦਾ ਬੋਰਡ ਸਪੋਰਟ ਮਿਲੀ ਹੈ ਔਰ ਇਹ ਡਿਵੈਲਪਮੈਂਟ ਏਜੰਡਾ ਜਿਹੜਾ ਪ੍ਰਾਈਮ ਮਿਨਿਸਟਰ ਦਾ ਹੈਗਾ ਆ ਤੇ ਬਿਹਾਰ ਚੀਫ ਮਿਨਿਸਟਰ ਦਾ ਆ, ਪੰਜਾਬ 'ਚ ਵੀ ਡਿਵੈਲਪਮੈਂਟ ਦੀ ਬਹੁਤ ਜ਼ਰੂਰਤ ਹੈ।
ਸਰ, ਸ਼ਹਿਰ ਦੀ ਗੱਲ ਭਾਜਪਾ ਦੇ ਨਾਲ ਗੱਲ ਕੀਤੀ ਗਈ ਹੈ, ਕਿਹੜੀ ਗੱਲ ਅੱਜ ਲੋਕਾਂ ਦੇ ਵੱਲੋਂ ਕੀਤੀ ਗਈ ਹੈ ਜੀ ਇੱਥੇ ਆ ਕੇ?
ਮੈਂ ਤੇ ਜਿਹੜੀ ਗੱਲ ਤੁਹਾਨੂੰ ਕਹਿਣੀ ਸੀ ਮੈਂ ਕਹੀ ਹੈ।
ਮੰਗ ਕੀ ਹੈ ਲੋਕਾਂ ਦੀ, ਕਿਹੜੇ ਕੰਮ ਹੋਣ ਵਾਲੇ ਨੇ ਅੰਮ੍ਰਿਤਸਰ ਦੇ ਵਿੱਚ?
ਤੁਹਾਨੂੰ ਜ਼ਿਆਦਾ ਪਤਾ ਹੋਣਾ ਚਾਹੀਦਾ ਕਿਹੜੇ ਕੰਮ ਹੋਣੇ ਚਾਹੀਦੇ ਆ। ਲਾਅ ਐਂਡ ਆਰਡਰ ਵਧੀਆ ਹੋ ਗਿਆ, ਇੱਥੇ ਕ੍ਰਾਈਮ ਘਟ ਗਿਆ, ਨਸ਼ਾ ਘਟ ਗਿਆ, ਇਹ ਸਾਰੇ ਇਸ਼ੂਜ਼, ਪਾਣੀ, ਕਲੀਨ ਵਾਟਰ ਦੀ ਗੱਲ ਕੀਤੀ ਸੀ ਅਸੀਂ, ਸਫਾਈ ਦੀ। ਅੱਜ ਮੈਂ ਮਜੀਠਾ ਰੋਡ 'ਤੇ ਜਾ ਰਿਹਾ ਸੀਗਾ, ਇੱਕ ਉੱਥੇ ਵੂਮਨ ਸਟਾਰਟਅਪ ਹੈਗਾ ਜਿਹੜਾ ਬਹੁਤ ਵਧੀਆ ਕੰਮ ਕਰ ਰਹੇ ਨੇ, ਉਹਨੂੰ ਹਾਈਲਾਈਟ। ਰਸਤੇ 'ਚ ਗਾਰਬੇਜ ਦਾ ਸੁੱਟਿਆ ਹੋਇਆ ਲੋਕਾਂ ਨੇ। ਤੁਸੀਂ ਆਪ ਹੀ ਦੇਖ ਰਹੇ ਹੋ, ਸੋ ਤੁਸੀਂ ਕੌਨਸ਼ੀਅਸ ਕਰਵਾਓ ਲੋਕਾਂ ਨੂੰ ਕਿ ਬਈ ਇਹ ਸਾਡੀ ਹਾਲਤ ਹੈ।
ਠੀਕ ਹੈ। ਠੀਕ ਹੈ, ਓਕੇ ਜੀ।